ਹਾਂਜੀ, ਵੈਰੀ ਵੈਰੀ ਗੁੱਡ ਮਾਰਨਿੰਗ। ਤੇ ਤੁਹਾਨੂੰ ਸੂਚਨਾ ਦੇ ਦਈਏ ਕਿ ਤੜਕੇ ਉੱਠ ਕੇ ਬੀਬੀਆਂ ਤੋਂ ਕੰਮ ਕਰਾਉਣਾ ਵੀ ਬਹੁਤ ਜ਼ਿਆਦਾ ਔਖਾ ਵਾ। ਮਿੰਟੋ ਮਿੰਟੀ ਮੰਮੀ ਹੋਣੀ ਲੜ ਪੈਂਦੀਆਂ ਵਾ, ਠੀਕ ਆ। ਅੱਧਿਆਂ ਨੂੰ ਲਾਇਆ ਸੀ ਵੀ ਜਵਾਕਾਂ ਦੇ ਵਾਲ ਬਣਾਉਣ।
ਕਿਹੜਾ ਤੜਕੇ ਉੱਠਦਾ? ਅਸੀਂ 3 ਵਜੇ ਦੀਆਂ ਲੱਗੀਆਂ।
4 ਵਜੇ ਝੂਠ ਨਹੀਂ ਮਾਰਨਾ, ਠੀਕ ਆ ਨਾ?
ਪੁੱਛ ਮੰਮੀ ਨੂੰ।
ਕੋਈ ਗਲਤ ਗੱਲ ਨਹੀਂ ਕਰਨੀ ਮੇਰੇ ਅੱਗੇ, ਠੀਕ ਆ ਨਾ?
12 ਵਜੇ ਉੱਠ ਕੇ ਆਣ ਕੇ ਤੂੰ ਵੱਡਾ ਚੌਧਰੀ ਬਣ ਜਾ।
12 ਕੋਨੀ ਵਜੇ ਮੈਂ ਉੱਠ ਪੈਣਾ, 5:30 ਵਜੇ।
5:30 ਵਜੇ ਉੱਠ ਕੇ ਕੀ ਕਮਾਂਦਾ ਕਰਦਾ?
ਠੀਕ ਆ ਨਾ?
ਵੇਲਣਾ ਜੋੜਿਆ ਹੁੰਦਾ ਉੱਥੇ।
ਉੱਠ ਮੈਂ 5:30 ਪੈਣਾ, ਜਾਗ ਮੇਰੀ ਖੁੱਲਦੀ 6:30 ਵਜੇ ਤੇ ਬਾਹਰ ਨਿਕਲ ਆਉਣਾ ਮੈਂ 7 ਵਜੇ, ਠੀਕ ਆ ਨਾ?
ਤਾਂ ਤੂੰ ਪੜਾਛ ਚੋਂ ਨਹੀਂ ਪਹਿਲਾਂ ਨਿਕਲ।
ਇੰਨਾ ਮੇਰਾ ਖੌਫ ਆ ਇਹਨਾਂ ਬੀਬੀਆਂ ਉੱਤੇ ਕਿ ਮੇਰੇ ਆਉਂਦੇ ਤਾਂ ਸਾਰਾ ਕੰਮ ਹੈ ਇੱਕ ਸਾਰ ਨਿਬੜਿਆ ਹੁੰਦਾ।
ਖੌਫ ਆ ਤੇਰਾ।
ਠੀਕ ਆ ਨਾ? ਪੰਗਾ ਨਹੀਂ ਲੈਣਾ ਮੇਰੇ ਨਾਲ ਕਿਸੇ ਨੇ, okay? Don't agree with me. ਮਾਰ ਕੇ ਮੁੱਕੀ ਨਾਸਾਂ ਵਿੰਗੀਆਂ ਕਰ ਦੂੰ। ਐ ਚੰਦਰੀਏ, ਇੰਨਾ।